ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Kultar ਸੰਧਵਾਂ ਤੁਹਾਡੇ ਬਿਆਨ ਸੁਣ ਕੇ ਹਟਿਆ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੱਕ ਕੇ ਗੱਡੀਆਂ 'ਚ ਬਿਠਾਤਾ, ਪਹਿਲਾਂ ਆਪਦੇ ਤੁਸੀਂ ਪੈਲੀਆਂ ਦੇ ਵਿੱਚ ਨੱਕੇ ਮੋੜਦੇ ਹੋਵੋਗੇ ਤੇ ਵੱਟਾਂ ਤੇ ਬਹਿੰਦੇ ਹੋਵੋਗੇ, ਉਹਨਾਂ ਲੋਕਾਂ ਨੇ ਚੱਕ ਕੇ ਤੁਹਾਨੂੰ ਵੱਟਾਂ ਤੇ ਬਹਿਣ ਵਾਲਿਆਂ ਨੂੰ ਹਜ਼ਾਰਾਂ ਲੱਖਾਂ ਰੁਪਈਆਂ ਦੀ ਗੱਡੀਆਂ ਦੀਆਂ ਸੀਟਾਂ ਤੇ ਬਿਠਾਤਾ। ਅੱਜ ਉਹਨਾਂ ਲੋਕਾਂ ਨੂੰ ਤੁਸੀਂ ਦੱਸਦੇ ਆ ਅਨਪੜ੍ਹ ਲੋਕ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਇਨਫੋਰਮੇਸ਼ਨ ਕਿੱਥੋਂ ਲੈਣੀ ਆ। ਤੁਸੀਂ ਜਿਹੜੇ ਹਲਕੇ ਦੇ ਵਿੱਚੋਂ ਜਿੱਤੇ ਗਏ ਹੋਵੋਗੇ, ਉਹਨਾਂ ਹਲਕੇ ਦੇ ਲੋਕਾਂ ਨੇ ਤੁਹਾਨੂੰ ਆਪਦੀਆਂ ਨਾਲੀਆਂ ਗਲੀਆਂ ਦੀਆਂ ਪ੍ਰੋਬਲਮਾਂ ਦੱਸੀਆਂ। ਅਸਲ ਦੇ ਵਿੱਚ ਲੋਕਾਂ ਨੂੰ ਇਹ ਤਾਂ ਮੈਂ ਕਹਿੰਦਾ ਵੀ ਜਿਹੜੀਆਂ ਕਹਿ ਲਓ ਨਾਲੀਆਂ ਗਲੀਆਂ ਦੀ ਟੈਨਸ਼ਨ ਤਾਂ ਚੱਕਣੀ ਨਹੀਂ ਚਾਹੀਦੀ। ਇਹ ਤਾਂ ਜਿਹੜੇ ਜੇ ਪਿੰਡਾਂ ਦੇ ਵਿੱਚ ਆ, ਉਹ ਸਰਪੰਚ ਮੈਂਬਰਾਂ ਨੂੰ ਹੋਣੀ ਚਾਹੀਦੀ ਆ, ਤੇ ਜਿਹੜੇ ਭਾਈ ਸਾਹਿਬ ਸ਼ਹਿਰਾਂ ਦੇ ਵਿੱਚ ਆ, ਉਹ ਮੇਰੇ ਹਿਸਾਬ ਦੇ ਨਾਲ ਆਪਣੇ ਜਿਹੜੇ MC ਬਣੇ ਹੁੰਦੇ ਆ, ਉਹਨਾਂ ਨੂੰ ਹੋਣੀ ਚਾਹੀਦੀ ਆ। ਇਹ ਲੋਕਾਂ ਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ, ਇਹ ਸਰਕਾਰ ਨੂੰ ਹੋਣੀ ਚਾਹੀਦੀ ਆ। ਲੋਕਾਂ ਨੂੰ ਟੈਨਸ਼ਨ ਆ ਜਿਹੜੀ ਆਪਦੇ ਜੰਮਦੇ ਬੱਚੇ ਨੂੰ ਸਿਹਤ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਬੱਚੇ ਢਿੱਡ ਦੇ ਵਿੱਚ ਹੀ ਹੁੰਦੇ ਤੇ ਦਵਾਈਆਂ ਸ਼ੁਰੂ ਹੋ ਜਾਂਦੀਆਂ। ਉਹਨੂੰ ਸਿਹਤ ਚਾਹੀਦੀ ਆ, ਸਿੱਖਿਆ ਚਾਹੀਦੀ ਆ ਤੇ ਰੁਜ਼ਗਾਰ ਚਾਹੀਦਾ। ਇਹ ਤਿੰਨ ਚਾਰ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ। ਬਾਕੀ ਮੇਰੇ ਹਿਸਾਬ ਦੇ ਨਾਲ ਤਾਂ ਜਿਹੜਾ ਮਹਿਕਮਾ ਉਹਦੀ ਜ਼ਰੂਰਤ ਬਣਦੀ ਆ, ਇਹ ਭਾਈ ਮੈਂਬਰ, ਸਰਪੰਚ, MC ਤੇ ਸਰਕਾਰ ਵੇਖੇ। ਹੁਣ ਉੱਥੇ ਇੱਕ ਬਹੁਜਨ ਸਮਾਜ ਜਿਹੜੇ ਕਹਿ ਲਓ ਪਾਰਟੀ ਦੇ, ਜਿਹੜਾ ਕਹਿ ਲਓ, ਮੈਂ ਮਾਫੀ ਚਾਹੁੰਦਾ, ਉਹਨਾਂ ਦਾ ਅਹੁਦਾ ਭੁੱਲ ਗਿਆ ਮੈਂ, ਤੇ ਉਹ ਜਿਹੜੇ ਕਹਿ ਲਓ ਬੁੱਧ ਰਾਮ ਸੀ, ਉਹਨਾਂ ਨੇ ਨਾਮ ਦੱਸਿਆ ਆਪਦਾ ਖਣੀ, ਉਹ ਕਹਿੰਦੇ ਵੀ ਇਸ ਤਰ੍ਹਾਂ ਉਹਨਾਂ ਨੇ RTI ਪਾਤੀ। ਇਹ ਕਹਿੰਦੇ ਵੀ ਅਸੀਂ ਤਾਂ 7 ਕਰੋੜ ਰੁਪਈਆ ਜਿਹੜਾ ਕਹਿ ਲਓ ਮੈਂ ਡੇਢ ਮਹੀਨਾ ਹੋ ਗਿਆ ਭੇਜਿਆ, ਪਰ ਹਲੇ ਤੱਕ ਲਾਉਣ ਵਾਸਤੇ ਕਿਸੇ ਨੇ ਮੀਟਿੰਗ ਹੀ ਨਹੀਂ ਕੀਤੀ। ਉੱਥੋਂ ਦੇ ਜਿਹੜੇ ਸੀਗੇ, ਮੈਂ ਨਾਮ ਹੀ ਤੁਹਾਨੂੰ ਦੱਸਦਾ ਕਿ ਉਹਨਾਂ ਨੇ ਬਸੰਤ ਕੁਮਾਰ, ਮਾਫੀ ਚਾਹੁੰਦਾ, ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਫਰੀਦਕੋਟ ਸਕੱਤਰ, ਤੇ ਉਹ ਜਿਹੜੇ ਬਸੰਤ ਸਿੰਘ ਜੀ ਨੇ RTI ਪਾਈ ਕਿ ਇਹਨਾਂ ਨੂੰ ਦੱਸੋ ਭਾਈ ਸਾਹਿਬ ਵੀ ਇਹਨਾਂ ਨੇ 7 ਕਰੋੜ ਭੇਜਿਆ। ਉਹਨਾਂ ਨੇ ਕੱਲ੍ਹ ਵੀਡੀਓ ਉਹਨਾਂ ਦੀ ਜਾਰੀ ਹੋਈ ਆ, ਖਬਰ ਲੱਗੀ ਆ, ਉਹ ਆਂਹਦੇ ਵੀ ਉਹ 7 ਕਰੋੜ ਰੁਪਈਆ ਨਹੀਂ ਆਇਆ, ਤੇ ਉਹ ਕਿਉਂ ਝੂਠ ਮਾਰਦੇ ਆ? ਅੱਗੋਂ Kultar ਸੰਧਵਾਂ ਦਾ, ਮੌਜੂਦਾ ਸਪੀਕਰ ਦਾ ਬਿਆਨ ਅੱਗੋਂ ਕੀ ਆਉਂਦਾ ਕਿ ਇਹਨਾਂ ਨੂੰ ਕਹੋ ਪੜ੍ਹ ਲਿਖ ਲਓ, ਪਤਾ ਲੱਗ ਜੇ। ਇਹਨਾਂ ਅਨਪੜ੍ਹ ਲੋਕਾਂ ਨੂੰ ਕੀ ਪਤਾ। ਇਹ ਤੁਹਾਨੂੰ ਇੱਕ ਗੱਲ ਦਾ ਪਤਾ ਵੀ ਜਿਹੜੀ ਬਹੁਜਨ ਸਮਾਜ ਪਾਰਟੀ ਆ, ਉਹ ਹੈਗੀ ਆ ਮੂਲ ਨਿਵਾਸੀ ਲੋਕਾਂ ਦੀ। ਉਹ ਤੁਹਾਨੂੰ ਪਤਾ ਹੋਊਗਾ, ਤੁਹਾਨੂੰ ਪਤਾ ਵੀ ਆ ਕਿ ਉਹਦੇ ਵਿੱਚ ਜ਼ਿਆਦਾਤਰ SC ਲੋਕ ਆ। ਪਹਿਲਾ ਨੰਬਰ ਤਾਂ ਤੁਸੀਂ ਇਹ ਕਿਹਾ ਕਿ ਇਹਨਾਂ ਅਨਪੜ੍ਹ ਲੋਕਾਂ ਨੂੰ ਕਹੋ, ਇਹ ਅਨਪੜ੍ਹ ਲੋਕ ਤੁਸੀਂ ਕਿਹਨੂੰ ਕਹਿਤਾ ਵੀ ਆਪੇ ਉਹ SC ਹੋਊਗਾ ਜਿਹੜਾ ਬਸੰਤ ਕੁਮਾਰ ਆ, ਚਲ ਆਪੇ ਉਹਨੂੰ ਕਹਿ ਦਿਓ ਤੁਸੀਂ ਕਿ ਹਾਂ ਭਾਈ ਤੁਸੀਂ ਅਨਪੜ੍ਹ ਲੋਕ ਆਏ ਆ, ਉਹ ਆ। ਹੁਣ ਉਹਨੇ ਤੁਸੀਂ ਕਿਹਾ ਵੀ ਨਵੇਂ ਸਾਲ ਤੇ ਕੰਮ ਚੱਲੂਗਾ। ਅੱਗੋਂ ਉਹਨੇ ਕਿਹਾ ਆਰਟੀਆਈ ਕਿੱਥੋਂ ਲਈ ਆ ਉਹਨੇ, ਤੁਸੀਂ ਪਤਾ ਕਰੋ, ਤੁਸੀਂ ਵੀ ਆਰਟੀਆਈ ਚੱਕੋ। ਤੁਸੀਂ ਇਹ ਕਹਤਾ ਵੀ ਉਹ ਤਾਂ ਆਰਟੀਆਈ ਇਹਨੇ ਇਨਫੋਰਮੇਸ਼ਨ ਗਲਤ ਲਈ ਆ। ਅਕਸਰ ਯਾਰ ਉਹਦੀ ਪਾਰਟੀ ਨੇ, ਬਹੁਜਨ ਸਮਾਜ ਪਾਰਟੀ ਨੇ ਉਹਨੂੰ ਜ਼ਿਲ੍ਹਾ ਫਰੀਦਕੋਟ ਦਾ ਸਕੱਤਰ ਲਾਇਆ, ਉਹਨੂੰ ਇੰਨਾ ਤਾਂ ਪਤਾ ਹੀ ਹੋਊਗਾ ਨਾ ਵੀ ਕਿੱਥੋਂ ਕੀ ਲਾਇਆ ਕੀ ਨਹੀਂ ਲਾਇਆ। ਸੋਹਣੀ ਲਓ, ਐਵੇਂ ਸਵਾਦ ਜਿਹਾ ਨਹੀਂ ਆਉਣਾ।
ਭੇਜਿਆ ਹੋਇਆ ਤੁਹਾਡੀਆਂ ਗਲੀਆਂ ਨਾਲੀਆਂ ਬਣਾਉਣ ਵਾਸਤੇ, ਡੇਢ ਮਹੀਨਾ ਹੋ ਗਿਆ, ਹਜੇ ਤਾਈਂ ਉਹ ਲਾਉਣ ਵਾਸਤੇ ਮੀਟਿੰਗ ਨਹੀਂ ਕੀਤੀ।
ਔਰ ਫਿਰ ਮੈਂ ਆਰਟੀਆਈ ਪਾਈ ਸੀ 10ਵੇਂ ਮਹੀਨੇ ਦੀ।
ਇਹਨਾਂ ਅਨਪੜ੍ਹਾਂ ਨੂੰ ਇਹ ਹੀ ਨਹੀਂ ਪਤਾ ਵੀ ਇਨਫੋਰਮੇਸ਼ਨ ਕਿੱਥੋਂ ਲੈਣੀ ਹੈ।
ਸਪੀਕਰ ਵਿਧਾਨ ਸਭਾ ਪੰਜਾਬ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰ ਰਹੇ ਆ।
ਇਹ ਤਾਂ ਚਲੋ ਤੁਹਾਡੇ ਕਹਿਣ ਤੇ ਮੰਨ ਲੈਂਦੇ ਆ ਵੀ ਇਹਨਾਂ ਨੇ ਆਰਟੀਆਈ ਕਿਤੇ ਗਲਤ ਪਾਤੀ ਹੋਊਗੀ, ਪਰ ਜਿੱਥੇ ਪੈਸਾ ਆਉਣਾ ਸੀ ਉਹਨਾਂ ਨੇ ਉੱਥੇ ਹੀ ਪਾਈ ਆ। ਹੁਣ ਉਹ ਕਹਿੰਦੇ ਵੀ ਨਹੀਂ ਆਇਆ, ਤੁਸੀਂ ਕਹਿੰਦੇ ਨਵੇਂ ਸਾਲ ਤੇ ਉਸੇ 7 ਕਰੋੜ ਨਾਲ ਕੰਮ ਚੱਲਣੇ ਆ, ਚਲੋ ਉਹ ਵੇਖੀ ਜਾਊਗੀ। ਪਹਿਲਾ ਨੰਬਰ ਤਾਂ ਵੀ ਜਲਾਹਾ ਅੱਜ ਮਰੇ ਤੇ ਪਤਾ ਨਹੀਂ ਇੱਕ ਕਹਾਵਤ ਸੀ ਨਾ, ਤੇ ਸ਼ਸ਼ਕਾਰ ਕੱਲ੍ਹ ਕਰੇ, ਉਹ ਕੋਈ ਇਹੋ ਜਿਹੀ ਗੱਲ ਸੀਗੀ। ਇਸ ਤਰ੍ਹਾਂ ਤੁਸੀਂ ਤਾਂ ਜਾ ਕੇ ਆਏ ਉਹਨਾਂ ਕੋਲ ਲਗਭਗ 8 ਮਹੀਨੇ ਪਹਿਲਾਂ, ਤੇ 8 ਮਹੀਨਿਆਂ ਦਾ ਹਲੇ ਕੰਮ ਹੀ ਨਹੀਂ ਚੱਲਿਆ, ਨਵੇਂ ਸਾਲ 'ਚ ਜਾ ਕੇ ਚੱਲਣਾ ਸੀ, ਉਹ ਕੋਈ ਤੋਹਫਾ ਸੀਗਾ ਵੀ ਉਹ ਓਨਾ ਚਿਰ। ਹੁਣ ਤੁਸੀਂ ਤਾਂ ਕਹਿਤਾ ਨਵੇਂ ਸਾਲ 'ਚ ਕੰਮ ਹੋਣੇ ਆ, ਤੇ ਤੁਸੀਂ ਉਹਨਾਂ ਕੋਲ 8-9 ਮਹੀਨੇ ਪਹਿਲਾਂ ਗਏ ਹੋ, ਦੱਸੀ ਜਾਂਦੇ ਆ ਵੀ ਇਹਨਾਂ ਨੇ 8-9 ਮਹੀਨੇ ਪਹਿਲਾਂ ਕਿਹਾ। ਤੇ ਹੁਣ ਆਪ ਉਹ ਵੀ ਤਰੀਕ ਤੁਹਾਨੂੰ ਦੱਸਦੇ ਵੀ ਤਰੀਕ ਕਿਹੜੀ ਪਾਈ ਹੋਈ ਆ, ਵੀ 8-9 ਮਹੀਨੇ ਉਹ ਐਵੇਂ ਫਿਰਦੇ ਰਹਿਣਗੇ ਓਨਾ ਚਿਰ। ਇੱਥੇ ਪਾਇਆ ਹੋਇਆ 1 ਅਪ੍ਰੈਲ 2022 ਤੋਂ ਲੈ ਕੇ 31 ਅਕਤੂਬਰ ਦੌਰਾਨ ਕਿੰਨਾ ਫੰਡ ਆਇਆ ਹੈ। ਮੰਗੀ ਗਈ ਸੂਚਨਾ ਤਾਂ ਉਹਨਾਂ ਦੱਸ ਦਿੱਤਾ ਭਾਈ ਸਾਹਿਬ। ਇਸ ਸੰਬੰਧੀ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ ਸਮੇਂ ਦੌਰਾਨ ਨਗਰ ਕੌਂਸਲ ਕੋਟਕਪੂਰਾ ਨੂੰ ਪੰਜਾਬ ਸਰਕਾਰ ਵੱਲੋਂ ਕੋਈ ਫੰਡ ਪ੍ਰਾਪਤ ਨਹੀਂ ਹੋਇਆ। ਇਹ ਵੇਖੋ ਗੱਲ, ਹੁਣ ਇਹ ਉਹਨੂੰ ਕਹਿ ਰਿਹਾ ਵੀ ਇਹ ਅਨਪੜ੍ਹ ਲੋਕ ਆ, ਸਭ ਤੋਂ ਵੱਡਾ ਅਨਪੜ੍ਹ ਤੂੰ ਆ। ਅੱਗੋਂ ਜਿਹੜੇ ਮਹਿਕਮੇ ਨੂੰ ਚਿੱਠੀ ਘੱਲੀ ਆ, ਅੱਗੋਂ ਮਹਿਕਮੇ ਨੇ ਕੀ ਲਿਖਣਾ ਚਾਹੀਦਾ ਸੀ ਕਿ ਸੌਰੀ, ਤੁਸੀਂ ਇਹ ਆਰਟੀਆਈ ਗਲਤ ਥਾਂ ਪਾਈ ਆ। ਅੱਗੋਂ ਉਹ ਦੱਸ ਰਹੇ ਆ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਕਿ ਪੰਜਾਬ ਸਰਕਾਰ ਵੱਲੋਂ ਇਹ ਸਾਨੂੰ ਕੋਈ ਫੰਡ ਨਹੀਂ ਆਇਆ। ਦੱਸੋ ਹੁਣ ਕੌਣ ਝੂਠਾ ਤੇ ਕੌਣ ਸੱਚਾ? ਨਾਲ ਸਪੀਕਰ ਸਾਹਿਬ, ਤੁਸੀਂ ਇਹ ਵੀ ਸੁਣੋ ਕਿ ਜਦੋਂ 2022 ਦੇ ਵਿੱਚ ਧਰਨਾ ਲਾ ਕੇ ਬੈਠੇ ਸੀ ਲੋਕ ਫਿਰ ਤੋਂ 2022 ਦੇ ਵਿੱਚ ਤੁਹਾਡੀ ਸਰਕਾਰ ਦੌਰਾਨ, ਤੇ ਉਹ ਕੀ ਕਹਿ ਰਹੇ ਸੀ ਕਿ ਗੋਲੀ ਕਾਂਡ ਦਾ ਸਾਨੂੰ ਇਨਸਾਫ ਦਿਵਾਓ, ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਵਾਓ। ਤੁਸੀਂ ਇਹ ਕਿਹਾ ਸੀ ਕਿ ਜੇਕਰ ਗੁਰੂ ਸਾਹਿਬ ਨੂੰ ਇਨਸਾਫ ਨਾ ਮਿਲਿਆ ਤਾਂ ਜਾਓ, ਮੈਂ ਇੱਥੇ ਐਲਾਨ ਕਰਦਾ ਕਿ ਸਾਡੇ ਗੁਰੂ ਨਾਲੋਂ ਕੋਈ ਵੱਡਾ ਨਹੀਂ, ਆਹ ਪਈਆਂ ਪਾਰਟੀਆਂ, ਅਸੀਂ ਪਾਰਟੀ ਛੱਡ ਦਾਂਗੇ। ਕੀ ਪੰਜਾਬ ਦੇ ਲੋਕੋ, ਗੁਰੂ ਸਾਹਿਬ ਨੂੰ ਇਨਸਾਫ ਮਿਲ ਗਿਆ? ਲੈ ਦੇ ਅਸਤੀਫਾ ਹੁਣ Kultar Singh ਸੰਧਵਾਂ, ਦੇ ਅਸਤੀਫਾ। ਜਾ ਕੇ ਪੁਰਾਣੇ ਬਿਆਨ ਨੋਟ ਕਰ। ਅੱਜ ਕਹੇ ਨੂੰ ਲਗਭਗ ਉਹ ਮੈਂ ਕਹਿੰਦਾ 1.5 ਸਾਲ ਤੋਂ ਪਲੱਸ ਹੋ ਗਿਆ। ਅੱਜ ਕਹੇ, ਅੱਜ ਦੇ ਕੋਈ ਆਪਦਾ ਬਿਆਨ ਕਿ ਹਾਂ ਭਾਈ, ਇਹ ਤਾਂ ਅਨਪੜ੍ਹ ਲੋਕ ਸੀ, ਐਵੇਂ ਖਬਰ ਚਲਾਤੀ, ਉਹ ਤਾਂ ਅਨਪੜ੍ਹ ਲੋਕ ਸੀ, ਐਵੇਂ ਸੁਣ ਲਿਆ, ਸਪੀਕਰ 'ਚ ਮੈਂ ਨਹੀਂ ਬੋਲਿਆ, ਮਾਈਕ 'ਚ ਆਪਣੇ ਆਪ ਆਵਾਜ਼ ਚੱਲ ਪਈ, ਕਹਿ ਦੂ ਹੁਣ ਤੁਸੀਂ। ਇਸ ਕਰਕੇ ਤੁਹਾਨੂੰ ਲੋਕਾਂ ਨੇ ਜਿਤਾਇਆ, ਲੋਕਾਂ ਦੀ ਕਦਰ ਕਰਿਆ ਕਰੋ ਤੁਸੀਂ। ਮੰਨਦੇ ਅਸੀਂ ਵੀ ਤੁਸੀਂ ਦੂਜੀਆਂ ਸਰਕਾਰਾਂ ਨਾਲੋਂ ਠੀਕ ਆ, ਕਿਉਂ ਠੀਕ ਆਏ ਆ ਵੀ ਉਹ ਗੱਪ ਜਿਹੜੇ ਮਾਰਦੇ ਸੀ, ਤੁਸੀਂ ਗੱਪਾਂ ਲਿਫਾਫੇ 'ਚ ਪਾ ਕੇ ਲਿਆਉਂਦੇ ਆ, ਅਗਲੇ ਸਿਰ 'ਚ ਠੋਕਦੇ ਆ, ਉਹ ਸਾਰਾ ਕੁਝ ਹੀ ਭੁੱਲ ਜਾਂਦਾ ਅਗਲਾ। ਬਾਕੀ ਤੁਸੀਂ ਚੇਲੇ ਵੀ ਭਗਵੰਤ ਮਾਨ ਦੇ ਆ। ਭਗਵੰਤ ਮਾਨ ਜੀ ਉਹ ਚੀਜ਼ ਆ ਜਿਹੜਾ ਗੱਪ ਵੀ ਬੜੇ ਕੌਨਫੀਡੈਂਸ ਦੇ ਨਾਲ ਮਾਰਦੇ ਆ। ਜਹਾਜ਼ਾਂ 'ਚ ਗੱਪ ਮਾਰਦੇ ਰਹੇ ਆ ਕਿ ਵਾਸਤੂ ਕਾ ਪਲਾਸਤੂ ਕਾ ਫਲਾਸਤੂ ਦਾ ਫਲਾਨਾ ਕਾ ਢੌਂਕਾ ਕਲਾਸਤੂ ਦਾ, ਗੱਪ ਮਾਰਿਆ, ਅਗਲੀ ਸੀਟ ਵਾਸਤੂ ਦਾ, ਵਾਸਤੂ ਦਾ, ਵਾਸਤੂ ਦਾ, ਪਲਾਸਤੂ ਦਾ। ਅਖੇ ਇਹ ਕੌਨਫੀਡੈਂਸ ਸੀਗਾ ਮੈਨੂੰ। ਤੇ ਕੌਨਫੀਡੈਂਸ ਨੇ ਉਹਨੇ ਆਪਦੀ ਬੋਲੀ ਤਿਆਰ ਕਰ ਲਈ ਸੀ। ਤੇ ਭਾਈ ਆਹ ਗੱਲਾਂ ਬਾਤਾਂ ਤਿਆਰ ਤੋਂ ਮਾੜੀਆਂ ਮੋਟੀਆਂ ਗੱਲਾਂ ਤੁਹਾਨੂੰ ਸਿਖਾਤੀਆਂ ਹੋਣੀਆਂ ਉਹਨੇ ਤਿਆਰ ਕਰਨੀਆਂ। ਇਸ ਕਰਕੇ ਅਨਪੜ੍ਹ ਲੋਕ, ਇਹ ਅਨਪੜ੍ਹ ਲੋਕਾਂ ਨੇ ਤੁਹਾਨੂੰ ਚੁਣਿਆ, ਹੁਣ ਤੁਸੀਂ ਉਹਨਾਂ ਨੂੰ ਅਨਪੜ੍ਹ ਨਾ ਦੱਸਿਆ ਕਰੋ। ਤੁਸੀਂ ਤਾਂ ਰੋਂਦੇ ਹੁੰਦੇ ਸੀਗੇ, ਤੁਹਾਨੂੰ ਕੌਣ ਚੱਕਦਾ ਸੀ? ਹਾਏ ਅਸੀਂ ਤੁਹਾਡੇ ਹੀ ਆ, ਤੁਹਾਡੇ ਹੀ ਆ। ਅੱਜ ਉਹਨਾਂ ਅਨਪੜ੍ਹਾਂ ਨੇ ਤੁਹਾਨੂੰ ਗੱਡੀਆਂ 'ਚ ਬਿਠਾਇਆ ਤੇ ਹੁਣ ਮੂੰਹ ਵਿੰਗੇ ਤਿੰਗੇ ਨਾ ਕਰੋ। ਆਹ ਜਿਹੜੀਆਂ ਐਨਕਾਂ ਲਾਈਆਂ, ਜਿਹੜੀਆਂ ਕਾਰਾਂ 'ਚ ਬੈਠੇ ਆ, ਯਾਦ ਕਰੋ ਕਿ ਜਦੋਂ ਮੰਤਰੀ ਨਹੀਂ ਹੋਵੋਗੇ, ਜਦੋਂ MLA ਨਹੀਂ ਸੀ, ਉਦੋਂ ਪਹਿਲਾਂ ਤਾਂ ਤੁਸੀਂ ਖੇਤਾਂ 'ਚ ਹੀ ਹੋਵੋਗੇ। ਪਰ ਨਹੀਂ ਕਹਿੰਦੇ, ਮਾਫੀ ਚਾਹੁੰਦਾ ਕਿ ਤੁਹਾਡਾ ਤਾਂ ਪੂਰਾ ਜਿਹੜਾ ਕਹਿ ਲਓ ਵੀ ਉਹ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਤਾਂ ਇੱਕ ਜਿਹੜਾ ਕਹਿ ਲਓ, ਤੁਹਾਡੇ ਤਾਂ ਪਹਿਲਾਂ ਹੀ ਬੜੇ ਤਗੜੇ ਦਾਦਾ ਪੜਦਾਦਾ ਹੀ ਲੀਡਰ ਰਹੇ ਆ, ਤੁਹਾਡੇ ਤਾਂ ਕਾਹਦੇ। ਪਰ ਫਿਰ ਵੀ ਇਹਨਾਂ ਅਨਪੜ੍ਹ ਲੋਕਾਂ ਨੇ ਆਹ ਭਗਵੰਤ ਮਾਨ ਨੂੰ ਕੋਈ ਗਵਾਂਢੀ ਨਹੀਂ ਤੁਰਦਾ ਹੋਣਾ ਸੀ ਇਹਦੇ ਨਾਲ, ਇਹਦੇ ਨਾਲ ਗਨਮੈਨ ਤੁਰ ਲਾਏ ਆ ਇਹਨਾਂ ਅਨਪੜ੍ਹ ਲੋਕਾਂ ਨੇ। ਇਹ ਅਨਪੜ੍ਹ ਲੋਕਾਂ ਦੀ ਪਹੁੰਚ ਆ। ਇਹ ਅਨਪੜ੍ਹ ਲੋਕਾਂ ਨੇ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਬਰੋਬਰ ਬਿਠਾਇਆ ਇਹਨਾਂ ਅਨਪੜ੍ਹ ਲੋਕਾਂ ਨੇ। ਉਹ ਖਾ ਪੀ ਕੇ ਕਿਸੇ ਦਾ ਹਰਾਮ ਨਹੀਂ ਕਰੀਦਾ ਹੁੰਦਾ। ਜੇਕਰ ਮੈਂ ਕੋਈ ਗੱਲ ਗਲਤ ਕਹੀ ਆ, ਇਹਦੇ ਵਾਸਤੇ ਮਾਫੀ ਚਾਹੁੰਦਾ, ਪਰ ਹਰਾਮ ਆਪਾਂ ਕਹਿੰਦੇ ਹਰਾਮ ਕਰਤਾ ਬਸ ਯਾਰ, ਮਤਲਬ ਵੀ ਸਾਡਾ ਇਹਨੇ ਗੁਣ ਨਹੀਂ ਪਾਇਆ, ਵੀ ਸਾਡੀ ਬੋਲੀ ਤੇ ਇਹ ਕਹਿੰਦੇ ਆ, ਖਾ ਪੀ ਕੇ ਕਿਸੇ ਦਾ ਗੁਣ, ਕਿਤੇ ਗੁਣ ਨਹੀਂ ਛੱਡੀਦਾ ਹੁੰਦਾ। ਯਾਦ ਰੱਖੋ, ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਇੱਕ ਗੁਣ ਬਹੁਤ ਤਗੜਾ ਕਰਤਾ, ਤੁਹਾਨੂੰ ਸਪੀਕਰ ਬਣਾਤਾ, ਤੁਹਾਨੂੰ MLA ਬਣਾਤਾ, ਤੁਹਾਡੀ ਪੈਨਸ਼ਨ ਤੇ ਤੁਹਾਡੇ ਨਾਲ ਗਨਮੈਨ ਸਦਾ ਚੱਲਦੇ ਰਹਿਣੇ ਆ। ਹੁਣ ਪਹੁੰਚ ਤੁਹਾਡੀ ਸਦਾ ਚੱਲਦੀ ਰਹਿਣੀ ਆ। ਭਗਵੰਤ ਮਾਨ ਨੂੰ 2027 ਚ ਭਾਵੇਂ ਇੱਕ ਸੀਟ ਨਾ ਆਵੇ, ਪਰ ਫਿਰ ਵੀ ਇਹ ਐਕਸ CM ਹੀ ਵੱਜੀ ਜਾਣਾ ਤੇ ਗੱਲਾਂ ਬਾਤਾਂ ਇਹਦੀਆਂ ਫਿਰ ਵੀ ਸੁਣੀਆਂ ਜਾਇਆ ਕਰਨਗੀਆਂ। ਇਸ ਕਰਕੇ ਨਾ ਅਨਪੜ੍ਹ ਲੋਕਾਂ ਨੂੰ ਭਾਈ ਸਾਹਿਬ ਗਲੇ ਲਾਇਆ ਕਰੋ। ਇਹਨਾਂ ਅਨਪੜ੍ਹ ਲੋਕਾਂ ਨੇ ਤੁਹਾਨੂੰ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਵੱਟਾਂ ਤੋਂ ਚੱਕ ਕੇ, ਕਿਉਂਕਿ ਤੁਸੀਂ ਆਪ ਮੰਨਦੇ ਆ ਤੁਸੀਂ ਗਰੀਬ ਲੋਕ ਸੀ, ਤੁਸੀਂ ਆਪ ਮੰਨਦੇ ਆ, ਅਸੀਂ ਤਾਂ ਕਹਿੰਦੇ ਨਹੀਂ, ਤੁਸੀਂ ਆਪ ਮੰਨਦੇ ਆ ਤੁਸੀਂ ਛੋਟੇ ਘਰਾਂ ਦੇ ਸੀਗੇ, ਬਸ ਕੱਲਾ ਮੰਗ ਕੇ ਨਹੀਂ ਖਾਂਦੇ ਸੀ, ਉਹ ਗੱਲ ਵੱਖਰੀ ਆ। ਤੇ ਹੁਣ ਜੇਕਰ ਤੁਹਾਨੂੰ ਗਰੀਬ ਘਰਾਂ ਵਾਲਿਆਂ ਨੂੰ ਇਹਨਾਂ ਨੇ ਮਹਿਲਾਂ 'ਚ ਬਿਠਾਤਾ ਨਾ, ਤੇ ਮੇਰਾ ਵੀਰ, ਮੇਰੀ ਸਾਰਿਆਂ ਨੂੰ ਬੇਨਤੀ ਆ, ਆਪਦਾ ਭਾਈ ਆਪਦੀ ਜਿਵੇਂ ਕਹਿੰਦੇ ਨੇ ਨਾ ਵੀ ਪਹਿਲਾਂ ਵਾਲੀ ਆਪਣੀ ਜਿਹੜੀ ਕਹਿ ਲਓ ਸਥਿਤੀ ਆ, ਇਸ ਕਰਕੇ ਔਕਾਤ ਭੁੱਲਣ ਦੀ ਜ਼ਰੂਰਤ ਨਹੀਂ ਗੀ। ਸਪੀਕਰ ਸਾਹਿਬ, 2027 ਦੇ ਵਿੱਚ ਲੋਕ ਫਿਰ ਤੁਹਾਨੂੰ ਕੁਰਸੀ ਤੋਂ ਉਠਾ ਦੇਣਗੇ, ਉਸ ਤੋਂ ਇਹਨਾਂ ਅਨਪੜ੍ਹ ਲੋਕਾਂ ਦੇ ਵਿੱਚ ਹੀ ਆਉਣਾ ਪੈਣਾ ਤੁਹਾਨੂੰ। ਆਹ ਲੋਕ ਸਭਾ ਦੀਆਂ ਵੋਟਾਂ ਵੀ ਤੁਸੀਂ ਅਨਪੜ੍ਹ ਲੋਕਾਂ ਤੋਂ ਹੀ ਮੰਗੋਗੇ। ਔਰ ਸਾਨੂੰ ਇਹ ਨਾ ਕਹੋ ਜੇ ਕਿ ਬੋਲੀ ਚੇਂਜ ਕਰੋ, ਤੁਸੀਂ ਬੋਲਦੇ ਸਹੀ ਨਹੀਂ। ਪਹਿਲਾਂ ਆਪਦੀ ਜਿਹੜੀ ਕਹਿ ਲਓ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਪਤਾ ਲੱਗੂਗਾ ਵੀ ਕੀ ਬੈਠਾ। ਤੁਸੀਂ ਸਾਨੂੰ ਅਨਪੜ੍ਹ ਦੱਸਦੇ ਆ, ਮੈਨੂੰ ਪੱਕੀ ਤੌਰ ਤੇ ਪਤਾ, ਤੁਹਾਨੂੰ ਵੀ ਪਤਾ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ ਉਹ SC ਲੋਕਾਂ ਦੀ ਆ। ਮਤਲਬ ਉਹ ਤਾਂ ਮਤਲਬ SC ਲੋਕ ਜ਼ਿਆਦਾ ਉਹਦੇ ਵਿੱਚ, ਤੁਹਾਨੂੰ ਪਤਾ ਵੀ ਉਹ SC ਹੋਊਗਾ। ਕਹਿ ਦਿਓ ਜਿਹੜਾ ਕੁਛ ਉਹਨੂੰ ਕਹਿਣਾ। ਆਪਦੀ ਨਾ ਮੈਂ ਕਹਿੰਦਾ ਵੀ ਬਿਆਨ ਬਦਲੋ ਤੇ ਆਪਦੀ ਇਹ ਜਿਹੜੀ ਕਹਿ ਲਓ ਦਿਮਾਗੀ ਤੌਰ ਤੇ ਜਾਤ ਪਾਤ ਨੂੰ ਬਦਲੋ। ਸਾਰੇ ਅਨਪੜ੍ਹ ਨਹੀਂ ਤੁਰੇ ਫਿਰਦੇ, ਕਈ ਜਿਹੜੇ ਬੈਠੇ ਆ, ਆਹ CM ਸਾਹਿਬ ਜਿਹੜੇ ਚਰਨਜੀਤ ਸਿੰਘ ਚੰਨੀ, ਇਹ SC ਭਾਈਚਾਰੇ ਚੋਂ ਹੀ ਸੀਗੇ। ਆ ਜਿਹੜੀ ਕਹਿ ਲਓ ਉਹ ਠੀਕ ਆ, ਚਲੋ ਲੋਕ ਤੁਹਾਡੇ ਮਗਰ ਲੱਗੇ ਸੀਗੇ, ਅਨਪੜ੍ਹ ਲੋਕ ਤੁਹਾਡੇ ਮਗਰ ਲੱਗੇ ਸੀ, ਅਨਪੜ੍ਹ ਲੋਕਾਂ ਨੇ ਤੁਹਾਨੂੰ ਜਿਤਾਤਾ। ਅਨਪੜ੍ਹ ਸੀ ਨਾ, ਪਤਾ ਨਹੀਂ ਸੀਗਾ ਵੀ ਕਿੱਥੋਂ ਕੀ ਲਿਆਉਣਾ, ਤਾਂ ਕਰਕੇ ਤਾਂ ਅਨਪੜ੍ਹਾਂ ਨੇ ਤੁਹਾਨੂੰ ਜਿਤਾਤਾ। ਜੇ ਕਿਤੇ ਸਮਝਦਾਰ ਹੁੰਦੇ ਨਾ ਤੇ ਤੇਰੇ ਹੱਥ 'ਚ ਕਹੀ ਹੋਣੀ ਸੀਗੀ, ਮਾਈਕ ਨਹੀਂ ਹੋਣਾ ਸੀ, ਕਹਿਣਾ ਨਹੀਂ ਸੀ, MLA ਨੂੰ ਨਹੀਂ ਕਹਿਣਾ ਸੀ ਸਮਾਂ ਓਵਰ, ਸਮਾਂ ਓਵਰ। ਫਿਰ ਤੇ ਇਹੀ ਕਹਿਣਾ ਸੀ, "ਉਹ ਚਾਹ ਲੈ ਕੇ ਆ, ਚਾਹ ਨਹੀਂ ਬਣੀ, ਉਹ ਨੱਕਾ ਮੋੜ ਦੇ", ਫਿਰ ਐਂ ਕਰਨਾ ਸੀ। ਯਾਦ ਰੱਖ ਲਓ ਗੱਲ। Kultar ਸਿੰਘ ਸੰਧਵਾਂ ਜੀ, ਅਨਪੜ੍ਹ ਲੋਕਾਂ ਦਾ ਮਜ਼ਾਕ ਨਾ ਉਡਾਓ। ਯਾਦ ਰੱਖੋ, ਅਨਪੜ੍ਹ ਲੋਕ ਤੁਹਾਡੇ ਵਰਗਿਆਂ ਨੂੰ ਚਲਾਈ ਫਿਰਦੇ ਆ। ਜਿੱਦੇ ਸਮਝਦਾਰ ਹੋ ਗਏ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।